ਉਹ ਹੋਟਲ ਬਣ ਰਿਹਾ ਚੌਂਕ ਬਾਬਾ ਭੋੜੀ ਵਾਲਾ।
ਇੱਥੇ ਇੱਕ ਹੋਟਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤ ਬਣ ਰਹੀ ਆ। ਉਹ ਜਿਹੜੀ ਹੈ ਅੰਡਰ ਕੰਸਟਰਕਸ਼ਨ ਜਿਹੜੀ ਬਿਲਡਿੰਗ ਹੈ, ਉਹ ਬਾਬਾ ਭੋੜੀ ਵਾਲੇ ਚੌਂਕ ਕੋਈ ਅਮਰਪਾਲ ਸਿੰਘ ਬੱਲ ਨਾਮ ਦਾ ਵਿਅਕਤੀ ਹੈ, ਜਿਹੜੀ ਉਹ ਬਿਲਡਿੰਗ ਬਣਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਸ਼ਾਲ ਨੰਦਾ, ਵਾਰਡ ਨੰਬਰ 46। ਮੈਂ ਇੱਥੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਵੀ ਲੜ ਚੁੱਕਾ। ਕੁਝ ਸਮਾਂ ਪਹਿਲਾਂ ਮੈਂ 5 ਫਰਵਰੀ ਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਮੇਰੇ ਲਾਗੇ ਇੱਕ ਹੋਟਲ ਬਣ ਰਿਹਾ, ਜਦ ਕਿ ਵਿਭਾਗ ਨੇ, ਐਮਟੀ ਵਿਭਾਗ ਨੇ ਕੋਈ ਕਾਰਵਾਈ ਨਹੀਂ ਉੱਤੇ ਕੀਤੀ। ਇਹਦੇ ਕਰਤੀ ਆ, ਸੀਲ ਕਰਤਾ ਆ, ਟੇਪਾਂ ਲਾਤੀਆਂ ਆ, ਵਿੱਚ ਉਹ ਰਹਿ ਰਿਹਾ ਵਾ। ਉਹ ਹੋਟਲ ਬਣ ਰਿਹਾ ਚੌਂਕ ਬਾਬਾ ਭੋੜੀ ਵਾਲਾ। ਦਰਖਾਸਤ ਦੇਣ ਤੋਂ ਬਾਅਦ ਅੱਜ ਪੂਰਾ ਮਹੀਨਾ ਹੋ ਚੱਲਾ, ਮਾਰਚ ਹੋ ਚੱਲੀ ਆ। ਜਦੋਂ ਦੀ ਮੈਂ ਦਰਖਾਸਤ ਦਿੱਤੀ, ਉਸ ਤੋਂ ਬਾਅਦ ਪੂਰਾ ਮਹੀਨਾ ਹੋ ਚੱਲਿਆ। ਪਹਿਲਾਂ ਉਹ ਜਦੋਂ ਫੋਟੋ ਪਾਈ, ਪਹਿਲਾਂ ਕੀ ਸੀ ਤੇ ਅੱਜ ਤੁਸੀਂ ਜਾ ਕੇ ਉੱਥੇ ਵੇਖ ਸਕਦੇ ਕੀ। ਪੁਰਾਣੀ ਫੋਟੋ ਤੁਹਾਨੂੰ ਮੈਂ ਦੇ ਦੂੰਗਾ ਤੇ ਅੱਜ ਤੁਸੀਂ ਨਵੀਂ ਵੀ ਵੇਖ ਲਿਓ ਉੱਥੇ ਕੀ ਬਣ ਰਿਹਾ। ਕੰਪਲੇਂਟ ਕਰਨ ਦੇ ਬਾਵਜੂਦ ਹੀ ਲੈਂਟਰ ਪੈ ਜੇ, ਮੈਨੂੰ ਸਮਝ ਨਹੀਂ ਲੱਗਦੀ ਵੀ।
ਤੁਹਾਨੂੰ ਕੀ ਇਤਰਾਜ਼ ਹੈ ਜੀ?
ਕੰਪਲੇਂਟ ਕਿਉਂ ਕੀਤੀ ਸੀ? ਇਤਰਾਜ਼ ਕੀ ਸੀ ਤੁਹਾਨੂੰ?
ਇਤਰਾਜ਼ ਇਹ ਵਾ ਕਿ ਚਲੋ ਆਪਣਾ ਨਾਂਗਾ ਵਾ, ਸਾਡੇ ਭੈਣ ਭਰਾ ਆਲੇ ਦੁਆਲੇ ਰਹਿੰਦੇ ਨੇ, ਜਿਸ ਤਰ੍ਹਾਂ ਗੰਦ ਇੱਥੇ ਲਾਗੇ ਛਾਗੇ ਪਿਆ ਰਿਹਾ, ਉੱਥੇ ਵੀ ਉਹੀ ਗੰਦ ਪੈਣਾ।
ਇੱਕੋ ਮਾਲਕ ਇਹਨਾਂ?
ਹਾਂਜੀ, ਗੰਦ ਜਿਹੜਾ ਇੱਥੇ ਪਿਆ ਰਿਹਾ, ਉੱਥੇ ਵੀ ਗੰਦ ਪਏਗਾ। ਆਪਾਂ ਕਹਿੰਦੇ ਸਾਡਾ ਉਹ ਇੰਨਾ ਕੁ ਏਰੀਆ ਰੈਜ਼ੀਡੈਂਸੀ ਰਹਿ ਜਾਵੇ, ਕਮਰਸ਼ੀਅਲ ਨਾ ਹੀ ਬਣੇ ਤੇ ਵਧੀਆ ਗੱਲ ਹੈ। ਤੁਸੀਂ ਦੇਖ ਸਕਦੇ ਹੋ ਤੁਹਾਡੇ ਆਲੇ ਦੁਆਲੇ ਇੱਥੇ ਸਾਡੇ ਕਿੰਨਾ ਗੰਦ ਪਿਆ ਰਿਹਾ, ਦੇਹ ਵਪਾਰ ਦਾ ਧੰਦਾ ਕਿੰਨਾ ਰਿਹਾ। ਆਪਾਂ ਉਹਨੂੰ ਬੰਦ ਕਰਨ ਵਾਸਤੇ ਮੁਹਿੰਮ ਛੇੜੀ ਆ, ਕਿਉਂਕਿ ਸਾਡੀਆਂ ਧੀਆਂ ਭੈਣਾਂ, ਸਾਡੇ ਭੈਣ ਭਰਾ ਚਲੋ ਮਹਾਰਾਜ ਦਾ ਦਰ ਆ, ਮੱਥਾ ਟੇਕਣ ਨੂੰ ਜਾਂਦੇ ਆ, ਪਰ ਜਦੋਂ ਆਪਾਂ ਨੂੰ ਫੀਲ ਹੁੰਦਾ ਨਾ, ਆਪਾਂ ਜਦੋਂ ਜਾਂਦੇ ਆ ਤੇ ਸਾਨੂੰ ਬਾਹਰ ਲੋਕੀ ਕੀ ਵੇਖ ਕੇ ਰਿਐਕਟ ਕਰਦੇ ਨੇ। ਹੁਣ ਤੇ ਸ਼ਰੇਆਮ ਹੀ ਖਿਲਾਰਨ ਲੱਗ ਪਏ ਨੇ ਕਿ ਆਜੋ, ਕਮਰਾ ਵੀ ਨਾਲ ਆ।
ਮੇਅਰ ਸਾਹਿਬ ਨੇ ਮੀਟਿੰਗ ਲਈ ਅਧਿਕਾਰੀਆਂ ਦੀ, ਐਮਡੀਪੀ ਵਿਭਾਗ ਦੀ, ਉਹਨਾਂ ਨੂੰ ਕਿਹਾ ਜੀ ਕੋਈ ਵੀ ਜਿਹੜੀ ਨਜਾਇਜ਼ ਉਸਾਰੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਉਹ ਭਾਈ ਉਹਨਾਂ ਦੇ ਉਹ ਭਾਈ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਫਿਰ ਮੈਨੂੰ ਇੰਨੀ ਲੋੜ ਕੀ ਕਰਨ ਦੀ?
ਤੁਸੀਂ ਕੰਪਲੇਂਟ ਕਦੋਂ ਤੇ ਕਿਹਨੂੰ ਦਿੱਤੀ ਸੀ?
ਮੈਂ
ਮਾਣਯੋਗ
ਮਾਨਯੋਗ ਐਮਟੀ ਸਾਹਿਬ ਨੂੰ ਵੀ ਕਿਹਾ, ਉੱਥੇ ਕੰਪਲੇਨ ਗਈ। ਹੁਣ ਮੈਂ ਆਪਣੇ ਮੌਜੂਦਾ ਕੌਂਸਲ ਸਾਹਿਬ ਕੋਲ ਆਇਆ ਵਾਂ ਕਿ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ ਤੇ ਸਾਨੂੰ ਰਹਿਣ ਜੋਗੀ।
ਕਿੰਨਾ ਚਿਰ ਹੋ ਗਿਆ ਭਾਈ ਕੰਪਲੇਂਟ ਕੀਤੀ?
ਕੰਪਲੇਂਟ ਤੇ 5 ਫਰਵਰੀ ਦੀ ਕੀਤੀ ਹੈ।
ਸਮਝਦੇ ਵੀ ਪੈਸੇ ਚੜੇ ਹੋਏ ਨੇ ਅਫਸਰਾਂ ਨੂੰ, ਜਿਹੜੇ ਕਿ ਕਾਰਵਾਈ ਨਹੀਂ ਹੋ ਰਹੀ।
ਭਾਈ, ਤੁਹਾਨੂੰ ਪਤਾ ਹੀ ਹੈ ਪਹਿਲਾਂ ਕੀ ਸੀ ਤੇ ਹੁਣ ਕੀ ਬਣ ਗਿਆ। ਇੱਕ ਲੈਂਟਰ, ਫਿਰ ਦੂਜਾ ਲੈਂਟਰ ਤਿਆਰੀ, ਕੰਧਾਂ ਖੜੀਆਂ, ਹੁਣ ਵੀ ਇੱਟਾਂ ਪਈਆਂ ਹੋਈਆਂ ਬਾਹਰ, ਮਿਸਤਰੀ ਲੱਗੇ ਨੇ।
ਸੀਲ ਹੋਈ ਸੀ ਬਿਲਡਿੰਗ ਤੁਹਾਡੀ ਸ਼ਿਕਾਇਤ ਤੋਂ ਬਾਅਦ?
ਉਹ ਸੀਲ ਕਾਹਦੀ ਹੋਈ, ਨਾ ਹੋਈ, ਇੱਕ ਬਰਾਬਰ ਆ ਜੀ।
ਤੇ ਆਖਰ ਅਸੀਂ ਉਸ ਬੰਦੇ ਦੀ ਟਾਰਗੇਟ ਕਰ ਰਹੇ ਹਾਂ ਜਿਹੜਾ ਹੋਟਲ ਬਣਾ ਰਿਹਾ।
ਹਾਂਜੀ।
ਅਸੀਂ ਕਿਉਂ ਟਾਰਗੇਟ ਕਰ ਰਹੇ ਹਾਂ ਉਸ ਬੰਦੇ ਨੂੰ?
ਭਾਈ, ਉੱਥੇ ਹੋਟਲ ਬਣਨਾ ਵਾ ਤੇ ਗੰਦ ਪੈਣਾ ਵਾ। ਦੋ ਹੋਟਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਪ੍ਰੀਤ ਸਿੰਘ ਨਵੀਂ ਜੋੜਾ, ਕੌਂਸਲਰ ਵਾਰਡ ਨੰਬਰ 46। ਦੇਖੋ ਜੀ, ਜਿੱਦਾਂ ਮੇਰੇ ਛੋਟੇ ਵੀਰ ਨੇ ਤੁਹਾਨੂੰ ਹੁਣੇ ਪਹਿਲਾਂ ਦੱਸਿਆ ਕਿ ਇੱਥੇ ਇੱਕ ਹੋਟਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤ ਬਣ ਰਹੀ ਆ। ਉਹ ਜਿਹੜੀ ਹੈ ਅੰਡਰ ਕੰਸਟਰਕਸ਼ਨ ਜਿਹੜੀ ਬਿਲਡਿੰਗ ਹੈ, ਉਹ ਬਾਬਾ ਭੋੜੀ ਵਾਲੇ ਚੌਂਕ ਕੋਈ ਅਮਰਪਾਲ ਸਿੰਘ ਬੱਲ ਨਾਮ ਦਾ ਵਿਅਕਤੀ ਹੈ ਜਿਹੜੀ ਉਹ ਬਿਲਡਿੰਗ ਬਣਾ ਰਿਹਾ। ਉਸ ਵਿਅਕਤੀ ਦੀ ਆਲਰੇਡੀ ਦੋ ਹੋਟਲ ਉਹਦੇ ਆਲਰੇਡੀ ਚੱਲਦੇ ਆ ਚੌਂਕ ਮੰਨਾ ਸਿੰਘ ਦੇ ਵਿੱਚ। ਇੱਕ ਹੋਟਲ ਦਾ ਨਾਮ ਹੈ ਜੀ ਹਰਮਨ ਗੈਸਟ ਹਾਊਸ, ਦੂਸਰੇ ਹੋਟਲ ਦਾ ਨਾਮ ਪਹਿਲੋਂ ਬਲ ਰੈਜ਼ੀਡੈਂਸੀ ਹੁੰਦਾ ਸੀ, ਅੱਜ ਕੱਲ ਉਹਨੇ ਉਹਨੂੰ ਬਦਲ ਕੇ ਲੀਓ ਰੈਜ਼ੀਡੈਂਸੀ ਰੱਖਤਾ। ਸੋ ਕੁਝ ਕੁ ਦਿਨ ਪਹਿਲਾਂ ਹੀ ਲੀਓ ਰੈਜ਼ੀਡੈਂਸੀ ਨਾਮ ਦੇ ਜਿਹੜਾ ਉਹਦਾ ਹੋਟਲ ਹੈ, ਉਹਦੇ ਤੇ ਦੇਹ ਵਪਾਰ ਦਾ ਪਰਚਾ ਦਰਜ ਹੋਇਆ। ਇਸ ਬੰਦੇ ਦਾ ਬਾਈ ਨੇਮ ਨਾਲ ਪਰਚਾ ਦਰਜ ਹੋਇਆ, ਜਿਹਦੀ FIR ਦੀ ਕਾਪੀ ਮੈਂ ਹੁਣੇ ਮੀਡੀਆ ਦੇ ਰੂਬਰੂ ਕਰਨ ਜਾ ਰਿਹਾ। ਸੋ ਉਸ ਦੋਵੇਂ ਹੋਟਲਾਂ ਦੇ ਵਿੱਚ ਆਲਰੇਡੀ ਦੇਹ ਵਪਾਰ ਦਾ ਧੰਦਾ ਚੱਲਦਾ। ਸੋ ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਬੰਦੇ ਨੂੰ ਦੋ ਹੋਟਲਾਂ ਤੋਂ ਰੱਜ ਨਹੀਂ ਆਇਆ, ਉਹ ਤੀਜੇ ਹੋਟਲ ਜਿਹੜਾ ਬਣਾ ਰਿਹਾ, ਉਸ ਕਾਲੇ ਪੈਸਿਆਂ ਦੇ ਨਾਲ, ਕਾਲੇ ਕਾਰਨਾਮਿਆਂ ਦੀ ਕਮਾਈ ਦੇ ਨਾਲ, ਕਾਲੀ ਕਮਾਈ ਦੇ ਨਾਲ ਉਹਨੇ ਦੂਜਾ ਹੋਟਲ ਬਣਾਇਆ, ਦੂਜੇ ਤੋਂ ਹੁਣ ਉਹ ਤੀਜਾ ਬਣਾਉਣ ਜਾ ਰਿਹਾ। ਸੋ ਜਿਹੜਾ ਆਲਰੇਡੀ ਦੋਵੇਂ ਹੋਟਲਾਂ 'ਚ ਗੰਦਾ ਕੰਮ ਕਰ ਰਿਹਾ, ਦੇਹ ਵਪਾਰ ਦਾ ਧੰਦਾ ਤੇ ਸ਼ਰੇਆਮ ਕਰ ਰਿਹਾ, ਸੋ ਤੀਜੇ ਹੋਟਲ 'ਚ ਕੀ ਕਰੇਗਾ? ਸੋ ਇਹ ਜਿਹੜੇ ਇਲਾਕਾ ਨਿਵਾਸੀ, ਇਹ ਮੇਰਾ ਛੋਟਾ ਵੀਰ ਜਦੋਂ ਮੇਰੇ ਕੋਲ ਆਇਆ, ਇਹਨੂੰ ਮੈਂ ਪਹਿਲੋਂ ਹੀ ਗੱਲ ਪੁੱਛੀ ਗਈ ਕਿ ਤੇਰੀ ਕੋਈ ਪਰਸਨਲ ਰੰਜਿਸ਼ ਤੇ ਨਹੀਂ ਉਹਦੇ ਨਾਲ? ਇਹਨੇ ਕਿਹਾ ਜੀ ਕਿ ਮੇਰੀ ਉਹਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ, ਇੰਨੀਆਂ ਬਿਲਡਿੰਗਾਂ ਬਣ ਰਹੀਆਂ, ਮੈਂ ਕਿਸੇ ਵੱਲੋਂ ਵੀ ਕੋਈ ਸ਼ਿਕਾਇਤ ਨਹੀਂ ਕੀਤੀ। ਉਸ ਬਿਲਡਿੰਗ ਵੱਲੋਂ ਮੈਂ ਸ਼ਿਕਾਇਤ ਤਾਂ ਕਰ ਰਿਹਾ ਕਿਉਂਕਿ ਉਸ ਬੰਦੇ ਦੀ ਆਲਰੇਡੀ ਦੋਵਾਂ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ। ਸੋ ਅਸੀਂ ਇੱਕ ਮੇਰੇ ਨਾਲ ਇੱਥੇ ਮੇਰੇ ਭਰਾ ਵੀ ਖੜੇ ਆ, ਅਸੀਂ ਇੱਕ ਮੁਹਿੰਮ ਛੇੜਨ ਜਾ ਰਹੇ ਆ ਕਿ ਜਿਹੜੇ ਇੱਥੇ ਹੋਟਲ ਹੈ ਆਲੇ ਦੁਆਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲਾਗੇ, ਉਹਨਾਂ 'ਤੇ ਜਿਹੜਾ ਦੇਹ ਵਪਾਰ ਦਾ ਧੰਦਾ ਚੱਲਦਾ ਉਹ ਬੰਦ ਹੋਣਾ ਚਾਹੀਦਾ। ਸਾਫ਼ ਸੁਥਰੀ ਰੋਟੀ ਖਵਾਉਣ, ਸਾਫ਼ ਸੁਥਰੀ ਰੋਟੀ ਖਾਣ, ਆਪਣਾ ਆਨਲਾਈਨ ਕਮਰਾ ਲਾਣ, ਆਈਡੀ ਪ੍ਰੂਫ ਲੈ ਕੇ ਕਮਰਾ ਲਾਣ ਤੇ 18+ ਕਮਰਾ ਲਾਣ। ਇੱਥੇ ਤੇ ਇਹਨਾਂ ਨੇ ਰਿਸੈਪਸ਼ਨ ਦੇ ਵਿੱਚ ਲੇਡੀਜ਼ ਬਿਠਾਤੀਆਂ। ਸੋ ਉਹਦੇ ਬਾਰੇ ਵੀ ਮੁਹਿੰਮ ਜਿਹੜੀ ਆਪਾਂ ਬਹੁਤ ਜਲਦ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਅੱਜ ਦਾ ਮੇਨ ਕਾਰਨ ਇਹੀ ਹੈ ਕਿ ਜਿਹੜੀ ਬਾਬਾ ਭੋਡੀ ਵਾਲੇ ਚੌਂਕ ਬਿਲਡਿੰਗ ਬਣ ਰਹੀ ਹੈ, ਜਦੋਂ ਇਹਨਾਂ ਨੇ ਸ਼ਿਕਾਇਤ ਕੀਤੀ, ਉਹ ਬਿਲਡਿੰਗ ਇਹ ਸੀਗੀ ਜੀ। ਸ਼ਿਕਾਇਤ ਹੋਣ ਤੋਂ ਪਹਿਲਾਂ ਇਹ ਉਹ ਬਿਲਡਿੰਗ ਸੀ। ਜਦੋਂ ਇਹ ਸ਼ਿਕਾਇਤ ਦੇ ਕੇ ਆਏ, ਤੁਸੀਂ ਦੇਖ ਸਕਦੇ ਜੇ ਕਿ ਬਿਲਡਿੰਗ ਢੱਠੀ ਆ, ਕੋਈ ਲੈਂਟਰ ਨਹੀਂ ਪਿਆ, ਕੋਈ ਕੁਛ ਨਹੀਂ ਹੈ ਜੀ, ਸਿਰਫ ਇੱਕ ਲੈਂਟਰ ਆ ਉਹਦੇ ਤੇ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੀ ਉਹ ਬਿਲਡਿੰਗ ਦੀ ਫੋਟੋ ਜਿਹੜੀ ਆ ਉਹ ਇਹ ਹੈ ਜੀ। ਇਹ ਦੇਖੋ ਬਿਲਡਿੰਗ, ਇੱਕ ਲੈਂਟਰ, ਦੋ ਲੈਂਟਰ, ਤੀਜੇ ਦੀ ਤਿਆਰੀ ਹੈ ਜੀ, ਤੁਸੀਂ ਦੇਖ ਸਕਦੇ ਜੇ। ਫਿਰ ਥੱਲੇ ਆ ਦੇਖੋ ਜੀ ਇੱਟਾਂ ਪਈਆਂ, ਅਗਲੀ ਫੋਟੋ 'ਤੇ ਤੁਸੀਂ ਸਾਫ਼ ਦੇਖੋਗੇ। ਇਹ ਲੋ, ਇਹ ਮਜ਼ਦੂਰ ਖਲੋਤੇ ਆ ਜੀ, ਮਜ਼ਦੂਰ ਖਲੋਤੇ ਆ, ਮਿਸਤਰੀ ਖਲੋਤੇ ਆ, ਇਹਨਾਂ ਨੇ ਇੱਟਾਂ ਉੱਪਰ ਚੜਾ ਰਹੇ ਆ। ਇਹ ਬਿਲਡਿੰਗ ਆ। ਸੋ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੱਕ ਸ਼ਿਕਾਇਤਕਰਤਾ ਜੇ ਸ਼ਰੇਆਮ ਕਹਿ ਰਿਹਾ ਕਿ ਇਹ ਬਿਲਡਿੰਗ ਜਿਹੜੀ ਹੈ ਇਲੀਗਲ ਤਰੀਕੇ ਦੇ ਨਾਲ ਕੰਸਟਰਕਸ਼ਨ ਚੱਲ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਆ, ਉਸ ਦੇ ਬਾਵਜੂਦ ਏਟੀਪੀ ਸਾਹਿਬ, ਐਮਟੀਪੀ ਸਾਹਿਬ, ਮੇਰੇ ਮਾਣਯੋਗ ਸਤਿਕਾਰਯੋਗ ਉਹਨਾਂ ਅਫਸਰਾਂ ਦੇ ਕੰਨਾਂ 'ਚ ਜੂੰ ਕਿਉਂ ਨਹੀਂ ਸਰਕ ਰਹੀ, ਮੈਨੂੰ ਨਹੀਂ ਸਮਝ ਆ ਰਹੀ। ਸੈਕਿੰਡ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਦੋਂ ਇਹ ਮੇਰੇ ਕੋਲ ਆਏ ਆ ਪਿਛਲੇ ਹਫਤੇ, ਮੈਂ ਸੰਬੰਧਿਤ ਅਧਿਕਾਰੀਆਂ ਨਾਲ ਫੋਨ ਤੇ ਗੱਲ ਕੀਤੀ ਆ। ਮੈਨੂੰ ਏਟੀਪੀ ਸਾਹਿਬ ਨੇ ਤੇ ਰਾਜ ਰਾਣੀ ਜੋ ਬਿਲਡਿੰਗ ਇੰਸਪੈਕਟਰ ਹੈ, ਉਹਨਾਂ ਨੇ ਕਿਹਾ ਗਿਆ, ਵਿਸ਼ਵਾਸ ਦਿਵਾਇਆ ਗਿਆ ਕਿ ਸਰ, ਆਪਾਂ ਬਿਲਡਿੰਗ ਜਿਹੜੀ ਆ ਸੀਲ ਕਰਨ ਜਾ ਰਹੇ ਹਾਂ। ਸੋ ਕੁਝ ਕੁ ਘੰਟਿਆਂ ਬਾਅਦ ਹੀ ਮੈਨੂੰ ਫੋਨ ਆਂਦਾ ਕਿ ਭਾਜੀ, ਬਿਲਡਿੰਗ ਸੀਲ ਹੋ ਗਈ ਆ, ਤੁਸੀਂ ਚੈੱਕ ਕਰਵਾ ਲਓ। ਮੈਂ ਕਿਹਾ ਜੀ, ਬਿਲਡਿੰਗ ਸੀਲ ਕਿਸ ਤਰੀਕੇ ਨਾਲ ਕਰਤੀ ਆ? ਉਹ ਕਹਿੰਦੇ ਜੀ, ਬਿਲਡਿੰਗ ਸੀਲ ਅਸੀਂ ਟੇਪਾਂ ਦੇ ਨਾਲ ਸੀਲ ਕਰਤੀ ਆ। ਮੈਂ ਤੇ ਪਹਿਲੀ ਵਾਰੀ ਸੁਣਿਆ ਕਿ ਟੇਪਾਂ ਦੇ ਨਾਲ ਵੀ ਕਦੀ ਬਿਲਡਿੰਗ ਸੀਲ ਹੁੰਦੀ ਆ। ਜਦੋਂ ਟੇਪਾਂ ਦੇ ਨਾਲ ਉਹ ਬਿਲਡਿੰਗ ਸੀਲ ਕਰਕੇ ਆਏ ਆ, ਉਸ ਤੋਂ ਅੱਧਾ ਘੰਟਾ ਬਾਅਦ ਹੀ ਮੈਂ ਉਹ ਵੀ ਫੋਟੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਮਜ਼ਦੂਰ ਕੋਠੇ ਦੇ ਉੱਤੇ ਮਜ਼ਦੂਰੀ ਕਰਦਾ ਪਿਆ ਸੀ, ਮਿਸਤਰੀ ਜਿਹੜੀ ਆ ਕੋਠੇ ਦੇ ਉੱਤੇ ਲੱਗੇ ਸੀ। ਮੈਂ ਤੁਰੰਤ ਉਹ ਫੋਟੋ ਜਿਹੜੀ ਹੈ ਸੰਬੰਧਿਤ ਅਧਿਕਾਰੀ ਜਿਹੜੇ ਸਾਡੇ ਸੀਨੀਅਰ ਆਫੀਸਰ ਨੇ, ਜੁਆਇੰਟ ਕਮਿਸ਼ਨਰ ਸਰਦਾਰ ਜੈਇੰਦਰ ਸਿੰਘ ਜੀ, ਉਹਨਾਂ ਨੂੰ ਫੋਟੋ ਭੇਜੀ। ਉਹਨਾਂ ਨੇ ਆਪਣੇ ਥੱਲੇ ਸਟਾਫ ਨੂੰ ਫੋਟੋ ਭੇਜੀ ਤੇ ਇਹਨਾਂ ਦੀ ਮਿਲੀ ਭੁਗਤ ਵੇਖੋ। ਮੈਂ ਜੁਆਇੰਟ ਕਮਿਸ਼ਨਰ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਮੈਂ ਏਟੀਪੀ ਸਾਹਿਬ ਦੀ ਗੱਲ ਕਰ ਰਿਹਾ ਤੇ ਬਿਲਡਿੰਗ ਇੰਸਪੈਕਟਰ ਦੀ ਗੱਲ ਕਰ ਰਿਹਾ। ਵਜ਼ੀਰਾ ਜੀ ਦੀ ਮਿਲੀ ਭੁਗਤ ਵੇਖੋ ਕਿ ਇਹਨਾਂ ਨੇ ਉਹ ਫੋਟੋ ਸ਼ਿਕਾਇਤ ਜਿਹਦੀ ਕੀਤੀ ਆ, ਉਹਨੂੰ ਫੋਟੋ ਭੇਜ ਦਿੱਤੀ ਆ ਕਿ ਇਹ ਫੋਟੋ ਵੇਖੋ ਜੀ, ਕਿਹੜੀ ਬਿਲਡਿੰਗ ਤੋਂ ਖਿੱਚੀ ਗਈ ਹੈ, ਤੁਸੀਂ ਦੇਖੋ ਜੀ, ਇਹ ਬਿਲਡਿੰਗ ਦੀ ਫੋਟੋ ਉਹਨਾਂ ਕੋਲ ਕਿੱਦਾਂ ਪਹੁੰਚ ਗਈ। ਇਹ ਸੇਮ ਡੇ ਦੀ ਫੋਟੋ ਹੈ ਜੀ। ਇਹ ਦੇਖੋ ਮਿਸਤਰੀ ਲੱਗਾ, ਸੇਮ ਡੇ ਦੀ ਫੋਟੋ। ਜਦੋਂ ਬਿਲਡਿੰਗ ਸੀਲ ਕਰਕੇ ਗਏ ਆ, ਉਹ ਤਰੀਕ ਵੀ ਆ ਜਾਏਗੀ 24 ਫਰਵਰੀ। 24 ਫਰਵਰੀ ਨੂੰ 5:14 ਮਿੰਟ ਤੇ ਮੈਂ ਫੋਟੋ ਭੇਜੀ ਹੈ। 4:30 ਮਿੰਟ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਬਿਲਡਿੰਗ ਸੀਲ ਹੋ ਗਈ ਆ। 5:14 ਮਿੰਟ ਤੇ ਇਹਨਾਂ ਨੇ ਜਾਣ ਤੋਂ ਬਾਅਦ ਉੱਥੇ ਮਿਸਤਰੀ ਮਜ਼ਦੂਰੀ ਕਰਦਾ ਪਾਇਆ ਗਿਆ।
ਫਿਰ ਇਹ ਜਿਹੜੇ ਬੰਦੇ ਨੇ ਸਾਨੂੰ ਫੋਟੋ ਨਹੀਂ ਵੀ ਭੇਜੀ, ਇਹ ਉਹਨਾਂ ਦੇ ਘਰ ਲੜਨ ਚਲੇ ਗਏ ਉਹਨਾਂ ਦੇ ਨਾਲ ਕਿ ਤੁਸੀਂ ਭੇਜੀ ਆ। ਸ਼ੱਕ ਦੀ ਨਿਗਾਹ ਦੇ ਨਾਲ ਇਹਨਾਂ ਨੇ 4-5 ਘਰਾਂ ਨੂੰ ਵੇਖਿਆ, ਮਿਸਬਿਹੇਵ ਕੀਤਾ। ਉਹਨਾਂ ਦੇ ਮੈਨੂੰ ਫੋਨ ਆ ਗਏ, ਕਹਿੰਦੇ ਭਾਜੀ ਅਸੀਂ ਤੇ ਫੋਟੋ ਭੇਜੀ ਨਹੀਂ, ਉਸ ਦੇ ਬਾਵਜੂਦ ਵੀ ਇਹ ਸਾਡੇ ਨਾਲ ਲੜਨ ਆ ਰਿਹਾ ਤੇ ਸਾਨੂੰ ਉਲਟੀਆਂ ਧਮਕੀਆਂ ਲਾ ਰਿਹਾ ਕਿ ਮੈਂ ਤੁਹਾਨੂੰ ਛੱਡਾਂਗਾ ਨਹੀਂ। ਸੋ ਕਹਿਣ ਦਾ ਮੇਰਾ ਮਤਲਬ ਇਹੀ ਹੈ ਕਿ ਬਿਲਡਿੰਗ ਕਾਗਜ਼ਾਂ ਦੇ ਵਿੱਚ ਸੀਲ ਹੋਈ ਹੋਵੇ, ਟੇਪਾਂ ਦੇ ਨਾਲ ਇਹ ਕਹਿੰਦੇ ਆ ਸੀਲ ਕਰਕੇ। ਮੈਨੂੰ ਤੇ ਪਹਿਲਾਂ ਤੇ ਇਹਨਾਂ ਨੂੰ ਪੁੱਛਿਆ ਜਾਵੇ ਕਿ ਟੇਪਾਂ ਦੇ ਨਾਲ ਕਿਹੜੀ ਸੀਲ ਹੁੰਦੀ ਆ। ਮੈਂ ਫਿਰ ਫੋਨ ਕਰਕੇ ਇਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਟੇਪਾਂ ਦੇ ਨਾਲ ਸੀਲ ਕਰਕੇ ਜੇ ਨਾਲ ਉਹਨਾਂ ਨੂੰ ਟੇਪਾਂ ਦਾ ਬੰਡਲ ਵੀ ਦੇ ਗਏ ਜੇ ਕਿ ਜਦੋਂ ਮਰਜ਼ੀ ਟੇਪ ਖੋਲ ਲਿਓ, ਕੰਮ ਕਰਾ ਕੇ ਜਦੋਂ ਮਰਜ਼ੀ ਕੋਈ ਆਉਣ ਲੱਗੇਗਾ ਫਿਰ ਟੇਪ ਲਾ ਦਿਓ। ਤੇ ਮੈਨੂੰ ਕਹਿੰਦੇ ਸਰ ਅਸੀਂ ਟੇਪਾਂ ਤੋਂ ਬਾਅਦ ਹੁਣ ਕੰਡਿਆਂ ਦੀ ਤਾਰ ਦੇ ਨਾਲ ਜਿਹੜੀ ਆ ਸੀਲ ਕਰਾਂਗੇ, ਜੋ ਹਜੇ ਤੱਕ ਇਹਨਾਂ ਨੇ ਨਹੀਂ ਕੀਤੀ। ਸਾਡੀ ਉਸ ਵੀਰ ਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ, ਮੈਂ ਬੜੀ ਕਲੀਅਰ ਗੱਲ ਕਰ ਦੇਣਾ ਚਾਹੁੰਦਾ। ਮੇਨ ਮੁੱਦਾ ਇਹੀ ਹੈ ਕਿ ਜਿਹੜੇ ਬੰਦੇ ਦੇ ਆਲਰੇਡੀ ਦੋ ਹੋਟਲਾਂ ਤੇ ਦੇਹ ਵਪਾਰ ਦਾ ਧੰਦਾ ਚੱਲਦਾ, ਜਿਹਦੀ FIR ਦਾ ਨੰਬਰ, FIR ਦੀ ਕਾਪੀ ਤੇ ਮੈਂ ਤੁਹਾਨੂੰ ਹੁਣੇ ਦੇ ਹੀ ਗਿਆ, ਉਹਦੇ ਨਾਲ ਨਾਲ ਤੁਹਾਨੂੰ ਮੈਂ FIR ਦਾ ਨੰਬਰ ਦੇ ਦੇਵਾਂ। ਉਹਦਾ FIR ਦਾ ਨੰਬਰ ਹੈਗਾ ਜੇ 0013, 2025 ਸੰਨ ਦੇ ਵਿੱਚ 26 ਜਨਵਰੀ ਨੂੰ FIR ਦਰਜ ਹੁੰਦੀ ਆ। ਸੈਕਸ਼ਨ ਲੱਗਦੇ ਆ ਜੀ 3, 4, 5 1956 ਦੇ ਤਹਿਤ, IPC 1956 ਦੇ ਤਹਿਤ 3, 4 ਤੇ 5, ਤਿੰਨ ਸੈਕਸ਼ਨਾਂ ਦੇ ਪਰਚਾ ਦਰਜ ਹੁੰਦਾ। ਹੁਣ ਜੋ ਕਹਿਣ ਦਾ ਭਾਵ ਇਹੀ ਹੈ ਕਿ ਸਾਡੇ ਕੋਲ ਪੁਖਤਾ ਸਬੂਤ ਆ ਕਿ ATP ਸਾਹਿਬ ਦੇ ਛਤਰਛਾਇਆ ਹੇਠ, ATP ਸਾਹਿਬ ਦੇ ਮਿਲੀ ਭੁਗਤ ਦੇ ਨਾਲ ਹੀ ਇਹ ਬਿਲਡਿੰਗ ਜਿਹੜੀ ਆ ਬਣ ਰਹੀ ਆ। ਉਹ ਸਬੂਤ ਜਿਹੜੇ ਆ ਮੈਂ ਹਜੇ ਜੱਗ ਜ਼ਾਹਿਰ ਨਹੀਂ ਕਰਨਾ ਚਾਹੁੰਦਾ। ਮੈਂ ATP ਸਾਹਿਬ ਨੂੰ ਬਾਰ-ਬਾਰ ਕਹਿ ਰਿਹਾ ਕਿ ਮੈਨੂੰ ਮਜਬੂਰ ਨਾ ਕਰੋ ਉਹ ਸਬੂਤ ਜੱਗ ਜ਼ਾਹਿਰ ਕਰਨ ਤੇ। ਜੇ ਮੈਂ ਉਹ ਸਬੂਤ ਜੱਗ ਜ਼ਾਹਿਰ ਕਰਤਾ, ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਲੱਭਣੀ। ਸੋ ਮੇਰੀ ਬੇਨਤੀ ਹੈ, ਇਹ ਬਿਲਡਿੰਗ ਜਿਹੜੀ ਹੈ ਇਹਨਾਂ ਸ਼ਿਕਾਇਤਕਰਤਾ ਦੇ ਕਹਿਣ ਮੁਤਾਬਕ, ਦੱਸਣ ਮੁਤਾਬਕ ਕਿ ਉੱਥੇ ਹੋਰ ਕੋਈ ਹੋਟਲ ਨਹੀਂਗਾ, ਉਸ ਜਗ੍ਹਾ ਜਿਹੜੀ ਹੈ ਰੈਜ਼ੀਡੈਂਸ਼ੀਅਲ ਹੈ, ਰੈਜ਼ੀਡੈਂਸ਼ੀਅਲ ਰਹਿਣ ਦਿਓ। ਸੋ ਬਿਲਡਿੰਗ ਜਿਹੜੀ ਆ ਉਹ ਬੰਦ ਕੀਤੀ ਜਾਵੇ। ਉਹਦਾ ਇੱਕ ਦੇ ਦਿਨ ਚ ਲੈਂਟਰ ਪੈ ਜਾਣਾ। ਜੇ ਉਹ ਲੈਂਟਰ ਪੈ ਗਿਆ ਤੇ ਆਪਾਂ ਹੋਰ ਜਿਹੜੀ ਆ ਮੁਹਿੰਮ ਜਿਹੜੀ ਆ ਤੇਜ਼ ਕਰ ਦਾਂਗੇ। ਤੇ ਮੈਂ ਜਿਹੜੀ ਜੋ ਮੈਂ ਉਹਨਾਂ ਦਾ ਪੁਖਤਾ ਸਬੂਤ ਜਿਹੜਾ ਮੇਰੇ ਕੋਲ ਹੈਗਾ, ਫਿਰ ਮੈਨੂੰ ਉਹ ਜੱਗ ਜ਼ਾਹਿਰ ਕਰਨਾ ਹੀ ਪਏਗਾ।
ਮੇਰਾ ਨਾਮ ਅਮਰਪਾਲ ਸਿੰਘ ਬਾਲਾ ਜੀ।
ਭਾਜੀ, ਇੱਕ ਪ੍ਰੈਸ ਕਾਨਫਰੰਸ ਤੁਹਾਡੇ ਖਿਲਾਫ ਕੀਤੀ ਗਈ ਹੈ ਕਿ ਇੱਕ ਹੋਟਲ ਤੁਹਾਡੇ ਵੱਲੋਂ ਨਜਾਇਜ਼ ਤੌਰ ਤੇ ਉਸਾਰਿਆ ਜਾ ਰਿਹਾ ਤੇ ਜਿਹਦੇ ਤੇ
ਇਹ ਕਿੰਨੇ ਕੀਤੀ ਸਰ ਮੇਰੇ ਬਾਰੇ?
ਇਹ ਉਹ ਜਿਹੜੇ ਕੌਂਸਲਰ ਨੇ ਤੁਹਾਡੇ ਨਵੀਂ ਜੋੜਾ, ਉਹਨਾਂ ਵੱਲੋਂ
ਨਵੀਂ ਜੋੜਾ। ਉਹਨਾਂ ਦੀ ਵਾਰਡ 'ਚ ਵੈਸੇ ਹੀ ਤੁਸੀਂ ਵੇਖ ਸਕਦੇ ਕਿੰਨੀਆਂ ਬਿਲਡਿੰਗਾਂ ਬਣਨ ਦੀਆਂ, ਖਾਲੀ ਮੇਰੇ ਖਿਲਾਫ ਹੀ ਕਿਉਂ? ਅਸੀਂ ਦੋ ਭਰਾ ਹੈਗੇ ਆ, ਠੀਕ ਹੈ, ਸਾਡੀ ਵੰਡ ਹੋਈ ਹੈ, ਠੀਕ ਹੈ ਜੀ।
ਜੀ।
ਉਹਨਾਂ ਦੇ ਉੱਪਰ ਮੇਰੇ ਦੋ ਫਲੋਰ ਮੇਰੇ ਹੈਗੇ ਆ, ਇੱਕ ਫਲੋਰ ਸਿਰਫ ਉਹਨਾਂ ਵਾਸਤੇ ਅਸੀਂ ਪਾਉਂਦੇ ਆ। ਮੇਰੇ ਮਦਰ ਵੀ ਮੇਰੇ ਨਾਲ ਹੀ ਰਹਿੰਦੇ ਨੇ, ਠੀਕ ਹੈ। ਅਸੀਂ ਆਪਣੀ ਰਿਹਾਇਸ਼ ਬਣਾਉਂਦੇ ਪਏ ਆ ਤੇ ATP sir ਆਏ ਸੀ, ਉਹ ਸਾਰਾ ਮੌਕਾ ਵੇਖ ਕੇ ਗਏ ਹੋਏ ਆ ਤੇ ਉਹਨਾਂ ਨੇ ਖੁਦ ਹੀ ਵੇਖਿਆ ਕਿ ਤੁਹਾਡੀ ਬਿਲਕੁਲ ਰਿਹਾਇਸ਼ ਬਣੀ ਹੋਈ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਹੈ। ਤੇ ਬਾਕੀ ਉਹ ਕਿਉਂ ਕਰ ਰਹੇ ਹੋ ਸਾਨੂੰ ਨਹੀਂ ਪਤਾ ਸਰ।
ਉਹ ਬਿਲਡਿੰਗ ਵੀ ਸੀਲ ਕੀਤੀ ਉਹਨਾਂ ਨੇ?
ਭਾਜੀ, ਅੱਛਾ, ਪਹਿਲਾਂ ਉਹ ਕਿਹਾ ਸੁਣ ਚ ਆਇਆ ਸੀਗਾ ਵੀ ਇੱਕ ਵਾਰੀ ਬਿਲਡਿੰਗ ਸੀਲ ਵੀ ਕੀਤੀ ਗਈ ਤੁਹਾਡੀ?
ਨਹੀਂ ਸਰ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਸਰ, ਕਿਸੇ ਤਰ੍ਹਾਂ ਦੀ ਕੋਈ। ਆਏ ਸੀ ਮੌਕਾ ਸਾਹਿਬਾਨ ਆਏ ਸੀ, ਮੌਕਾ ਵੇਖ ਕੇ ਗਏ ਆ ਤੇ ਉਹਨਾਂ ਨੇ ਆ ਕੇ ਵੇਖਿਆ ਕਿ ਇੱਥੇ ਤਾਂ ਪੂਰੀ ਰਿਹਾਇਸ਼ ਹੈਗੀ ਆ। ਬੱਚੇ ਵੀ ਮੇਰੇ ਉੱਥੇ ਆ, ਬੇਟਾ ਬੇਟੀ ਮੇਰੇ, ਮੇਰੀ ਵਾਈਫ। ਹਾਂਜੀ, ਰਹਿੰਦੇ ਪਏ ਜੀ। ਮਦਰ ਵੀ ਆ ਥੱਲੇ, ਮੇਰੇ ਮਦਰ ਆ ਜਿਹੜੇ ਥੱਲੇ ਗਰਾਊਂਡ ਫਲੋਰ ਤੇ ਆ ਜੀ। ਹਾਂਜੀ, ਬਸ ਦੋ।
ਉਹ ਕਹਿ ਰਹੇ ਵੀ ਸਾਨੂੰ ਇਹ ਸ਼ੱਕ ਹੈ ਵੀ ਇੱਥੇ ਹੋਟਲ ਬਣਾ ਕੇ ਕੋਈ ਉਹੋ ਜਿਹਾ ਕੰਮ ਨਾ ਹੋ, ਕਿਉਂਕਿ ਪਹਿਲਾਂ ਵੀ ਦੋ ਹੋਟਲਾਂ ਕਹਿੰਦੇ ਤੁਹਾਡੇ ਤੇ ਦੇਹ ਵਪਾਰ ਦਾ ਪਰਚਾ ਦਰਜ ਹੋਇਆ।
ਨਹੀਂ ਵੀਰ ਜੀ, ਆ ਤੇ ਜੋ ਮਰਜ਼ੀ ਅਫਵਾਹ ਫੈਲਾਈ ਜੋ, ਮੈਂ ਆਪਣੀ ਬਿਲਡਿੰਗ ਰੈਂਟ ਤੇ ਦਿੱਤੀ ਹੋਈ ਹੈ, ਜਦ ਕਿ ਮੈਂ ਆਪ ਨਹੀਂ ਚਲਾਉਂਦਾ।
ਅੱਛਾ ਜੀ।
ਠੀਕ ਹੈ ਨਾ, ਜਿਹੜਾ ਹੋਟਲ ਕੋਈ ਵੀ ਹੋਇਆ ਜੇ ਮੇਰਾ ਇੱਕ ਹੋਟਲ ਹੈਗਾ, ਉਹ ਮੇਰਾ ਭਾਈਵਾਲੀ ਤੇ ਹੈ, ਨਾ ਕਿ ਮੇਰਾ ਇਕੱਲੇ ਦਾ ਹੈਗਾ, ਠੀਕ ਹੈ ਨਾ? ਤੇ ਉਹ ਲੋਕਾਂ ਦੇ ਸ਼ਿਕਾਇਤ ਤੇ ਮੈਂ ਕੁਝ ਕਹਿ ਨਹੀਂ ਸਕਦਾ ਸਰ, ਠੀਕ ਹੈ ਨਾ?
ਤੇ ਸਰ, ਇਹ ਲੱਗਦਾ ਕੋਈ ਪੋਲੀਟੀਕਲ ਰੰਜਿਸ਼ ਕੱਢੀ ਜਾ ਰਹੀ ਜਾਂ ਕੋਈ ਹੋਰ ਇਦਾਂ ਦਾ ਮਾਮਲਾ?
ਪਤਾ ਨਹੀਂ ਸਰ, ਮੇਰੀ ਕਿਸੇ ਨਾਲ, ਮੇਰੇ ਤਾਂ ਸਾਰੇ ਭਰਾ ਹੀ ਆ ਸਰ। ਆਹ ਨਵੀਂ ਜੋੜਾ ਵੀ ਆਪਣਾ ਭਰਾ ਹੀ ਆ ਜੀ। ਹਾਂਜੀ, ਬੜੇ ਵਧੀਆ ਅਸੀਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੇ ਆ। ਕਦੀ ਕੋਈ ਸਾਡੇ ਚੋਂ ਕੋਈ ਗੱਲਬਾਤ ਨਹੀਂ ਹੋਈ ਕਿਸੇ ਤਰ੍ਹਾਂ ਦੀ, ਨਾ ਕਦੀ ਉਹਨੇ ਚੰਗੀ ਕੀਤੀ ਹੈ, ਨਾ ਕਦੀ ਅਸੀਂ ਕੋਈ ਮਾੜੀ ਕੀਤੀ ਹੈ ਜੀ ਕੋਈ।
ਸਰਕਾਰ ਨੇ ਕੀ ਫਿਰ ਅਚਾਨਕ ਹੀ ਤੁਹਾਡੇ ਖਿਲਾਫ?
ਇਹ ਦੇਖੋ ਜੀ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕੀ ਕਾਰਨ ਹੈ ਜੀ। ਬਸ ਸਾਡੇ ਵੱਲੋਂ ਤਾਂ ਕੋਈ ਕਦੀ ਕੋਈ ਗੱਲ ਨਹੀਂ ਹੋਈ ਤੇ ਨਾ ਅਸੀਂ ਕਦੀ ਉਹਨਾਂ ਨੂੰ ਕਦੀ ਵੱਧ ਘੱਟ ਬੋਲੇ ਆ। ਮੈਂ ਤਾਂ ਅੱਜ ਵੀ ਸਵੇਰੇ ਉਹਦੇ ਫਾਦਰ ਕੋਲ ਗਿਆ ਆ। ਹਾਂਜੀ, ਸਵੇਰੇ ਵੀ ਉਹਦੇ ਫਾਦਰ ਮੈਨੂੰ ਮਿਲੇ ਬੜੀ ਅੱਛੀ ਤਰ੍ਹਾਂ ਘਰ ਦੇ ਗੇਟ ਤੇ ਬਾਹਰ, ਤੇ ਕੋਈ ਗੱਲਬਾਤ ਨਹੀਂ ਹੋਈ ਜੀ। ਤੁਸੀਂ ਉਹਨਾਂ ਦੀ ਵੀਡੀਓ ਵੀ ਕਢਾ ਕੇ ਚੈੱਕ ਕਰ ਸਕਦੇ ਹੋ ਤੁਸੀਂ। ਮੈਂ ਉਹਨਾਂ ਦੇ ਘਰੋਂ ਹੀ ਹੋ ਗਿਆ, ਸਵੇਰੇ ਮਿਲ ਕੇ ਆਇਆ, ਕੋਈ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਸਰ।
ਇੱਕ ਵਿਸ਼ਾਲ ਨੰਦਾ ਜੀ ਨੇ, ਉਹ ਵੀ ਨਾਲ ਬੈਠੇ ਸੀਗੇ ਕੌਂਸਲ ਸਾਹਿਬ ਦੇ, ਉਹ ਵੀ ਇਹ ਕਹਿ ਰਹੇ ਆ ਕਿ ਇੱਥੇ ਹੋਟਲ ਬਣ ਰਿਹਾ, ਮੈਂ ਸ਼ਿਕਾਇਤ ਕੀਤੀ ਹੈ ਤੇ ਉਸ ਤੋਂ ਬਾਅਦ
ਚਲੋ ਸਰ, ਮੈਂ ਕਿਸੇ ਦਾ ਕੁਝ ਨਹੀਂ ਕਹਿ ਸਕਦਾ। ਮੈਂ ਤੇ ਜਿਹੜੇ ਆਪਣੇ ਆਏ ਸੀ ਸਹਿਬਾਨ ਹੈ ਨਾ ਕਾਰਪੋਰੇਸ਼ਨ ਜੋ, ਉਹਨਾਂ ਨੂੰ ਦਿਖਾਈ ਆ, ਕੱਲਾ ਕੱਲਾ ਕਮਰਾ ਮੇਰਾ ਦੇ ਕੇ ਕਿ ਵਾਕਈ ਰਿਹਾਇਸ਼ ਹੈ, ਥੱਲੇ ਵੀ ਕਿਚਨ ਬਣੀ ਹੈ, ਉੱਤੇ ਵੀ ਕਿਚਨ ਬਣੀ ਹੈ, ਹਰ ਫਲੋਰ 'ਚ ਮੇਰੇ ਕਿਚਨ ਹੈਗੀ ਹੈ ਨਾ, ਜਿਸ ਤਰ੍ਹਾਂ ਥੱਲੇ ਮਦਰ
ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਅਸੀਂ ਇਹ ਸੀਲ ਕਰਵਾ ਦਿੱਤਾ ਗਿਆ ਜੀ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਕੋਈ ਗੱਲਬਾਤ ਨਹੀਂ ਹੋਈ।
ਇੱਕ ਸਰ, ਸੰਯਮ ਸ਼ਰਮਾ ਕੌਣ ਨੇ? ਉਹ ਵੀ ਸੀਗੇ ਨਾਲ।
ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਜਿਹੜੀ ਨਵੀਂ ਜੋੜਾ ਨੂੰ।
ਕੀਤੀ ਗਈ।
ਮੈਂ ਜਾਣਦਾ ਨਹੀਂ ਵੀਰ ਜੀ, ਮੈਂ ਨਹੀਂ ਜਾਣਦਾ।
ਸੰਯਮ ਸ਼ਰਮਾ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਤੁਹਾਡੇ ਖਿਲਾਫ ਲਿਖਤੀ ਕੰਪਲੇਂਟ ਕੀਤੀ ਗਈ ਸੀ ਜੀ ਐਮਟੀਬੀ ਨੂੰ।
ਪਤਾ ਨਹੀਂ ਸਰ, ਉਹ ਉਹਨਾਂ ਨੂੰ ਸਭ ਪਤਾ ਹੈਗਾ, ਮੇਰੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ।
ਬਲਕਿ ਤੁਹਾਡੇ ਕਹਿੰਦਾ ਵੀ ਹੋਟਲ ਨਹੀਂ ਔਰ
ਨਹੀਂ ਸਰ, ਨਹੀਂ, ਤੁਸੀਂ ਜਦੋਂ ਮਰਜ਼ੀ ਆ ਕੇ ਕਰ ਸਕਦੇ ਹੋ। ਹੋਟਲ ਮੈਨੂੰ ਕੀ ਲੋੜ ਪਈ? ਹੋਟਲ ਆਲਰੇਡੀ ਮੇਰਾ ਇੱਕ ਹੈਗਾ। ਇੱਕ ਮੇਰਾ ਹੋਟਲ ਹੈਗਾ, ਮੈਂ ਚਲਾ ਰਿਹਾ, ਉਹ ਵੀ ਮੈਂ ਰੈਂਟ ਤੇ ਦਿੱਤਾ ਹੈ, ਆਪ ਨਹੀਂ ਮੈਂ ਚਲਾਉਂਦਾ। ਮੇਰਾ ਆਪਣਾ ਕੱਪੜੇ ਦਾ ਕੰਮ ਆ, ਚੁੰਨੀਆਂ ਦਾ ਮੇਰਾ ਕੰਮ ਆ, ਉਹਦੇ ਟੂਰ ਦੇ ਵਾਸਤੇ ਮੈਂ ਬਾਹਰ ਅੰਦਰ ਜਾਂਦਾ ਰਹਿੰਦਾ। ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ।
ਠੀਕ ਹੈ ਸਰ।
Thank you, ਸਤਿ ਸ਼੍ਰੀ ਅਕਾਲ ਜੀ।